ਆਪਾਂ ਤੁਹਾਨੂੰ ਸਿਖਾ ਰਹੇ ਹਾਂ ਬਿਨਾਂ Tandoor ਤੋਂ Tandoor ਵਾਲੀ ਰੋਟੀ ਆ ਜਿਹੜੀ ਕਿਵੇਂ ਬਣਾਈ ਜਾਂਦੀ ਹੈ। ਦੇਖੋ, ਤੇ ਆਪਾਂ ਪੇੜੇ ਆ ਜਿਹੜੇ ਪਹਿਲਾਂ ਕਰਕੇ ਰੱਖੇ ਹੋਏ ਨੇ। ਕਈ ਹੁਣ ਮੇਰੀਆਂ ਭੈਣਾਂ ਨੂੰ ਦੇਖੋ ਪ੍ਰੋਬਲਮ ਆਉਂਦੀ ਹੈ ਹਨਾ, ਉਹਨਾਂ ਨੂੰ ਰੋਟੀ ਹੈ ਜਿਹੜੀ ਵਧਾਉਣੀ ਵੀ ਨਹੀਂ ਆਉਂਦੀ ਹੁੰਦੀ ਤੇ ਫਿਰ ਜਿਹੜੀ ਦਿੱਕਤ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ। ਤੁਸੀਂ ਕਰਨਾ ਤੇ ਥੋੜਾ ਥੋੜਾ ਪੜੇਥਣ ਲਾ ਲੈਣਾ ਹੈਗਾ। ਪੇੜੇ ਤੁਸੀਂ ਆਪਣੇ ਹਿਸਾਬ ਦੇ ਨਾਲ ਹੈ ਜਿਹੜੇ ਕਰ ਸਕਦੀਆਂ ਉਹਨੇ ਵਾਸਤੇ। ਉਸੇ ਤਰ੍ਹਾਂ ਤੁਸੀਂ ਇਸ ਤਰੀਕੇ ਦੇ ਨਾਲ ਪੇੜਾ ਜਿਹੜਾ ਭੰਨ ਲੈਣਾ ਹੈਗਾ। ਦੇਖੋ ਜੀ, ਪੇੜਾ ਜਿਹੜਾ ਆਪਣਾ ਆਪਾਂ ਨੇ ਭੰਨ ਲਿਆ। ਹੁਣ ਤੁਸੀਂ ਕਰਨਾ ਇਹਦੇ ਤੇ ਹਲਕਾ ਹਲਕਾ ਪਾਣੀ, ਜਿਵੇਂ ਆਪਾਂ ਪਾਣੀ ਲੈ ਲੈਂਦੇ Tandoor ਦੀ ਰੋਟੀ ਤੇ ਵਾਸਤੇ, ਤੇ ਇਹਦੇ ਦੋਨਾਂ ਸਾਈਡਾਂ ਤੇ ਇਸ ਤਰ੍ਹਾਂ ਪਾਣੀ ਦੀਆਂ ਉਂਗਲਾਂ ਮਲ ਕੇ ਇਹਨੂੰ ਵਧਾਉਣਾ ਹੈਗਾ। ਦੇਖ, ਰੋਟੀ ਹੈ ਜਿਹੜੀ ਵਧਣੀ ਸ਼ੁਰੂ ਹੋ ਗਈ। ਪਾਣੀ ਜ਼ਿਆਦਾ ਨਹੀਂ ਲਾਉਣਾ, ਬਸ ਸਿਰਫ ਵਧਾਉਣ ਲਈ ਲਗਾਉਣਾ ਹੈਗਾ। ਤੇ ਹੁਣ ਆਪਾਂ ਨੇ ਕੀ ਕਰਨਾ, ਦੇਖੋ ਆਪਣੀ ਇਹ ਰੋਟੀ ਹੈ ਜਿਹੜੀ, ਤੇ ਹੁਣ ਆਪਾਂ ਇਹਨੂੰ ਆਪਾਂ ਆਹ ਤਵਾ ਜਿਹੜਾ ਆਪਣਾ ਆਲਰੇਡੀ ਗਰਮ ਹੈਗਾ ਤੇ ਇਹਦੇ ਤੇ ਪਾ ਦੇਣਾ। ਦੇਖੋ, ਤੇ ਬਿਲ ਹੁਣ ਆਪਾਂ ਨੇ ਕੀ ਕਰਨਾ, ਤਵਾ ਚੱਕ ਕੇ ਜੀ ਇਸ ਤਰ੍ਹਾਂ ਉਲਟਾ ਕਰ ਦੇਣਾ ਹੈ। ਆਪਣੀ ਚੁੱਲ੍ਹੇ ਦੇ ਉੱਪਰ ਆ ਦੇਖੋ ਤਵਾ ਜਿਹੜਾ ਆਪਾਂ ਨੇ ਉਲਟਾ ਕਰਤਾ। ਤੁਹਾਨੂੰ ਥੱਲੇ ਤੋਂ ਵੀ ਦਿਖਾਉਣੇ, ਇਸ ਤਰ੍ਹਾਂ ਅੱਗ ਦੇ ਉੱਪਰ ਇਹ ਬਣ ਰਹੀ ਹੈ। ਹਲਕਾ ਹਲਕਾ ਤਵੇ ਨੂੰ ਇਸ ਤਰ੍ਹਾਂ ਹਿਲਾਉਂਦੇ ਰਹੋ ਦੇਖ ਕੇ। ਤੇ ਆਹ ਦੇਖੋ ਜੀ, ਰੋਟੀ ਹੈ ਜਿਹੜੀ ਆਪਣੀ ਜਿਹੜੀ ਉੱਪਰਲੀ ਸਾਈਡ ਕੱਚੀ ਸੀ ਉਹ ਵੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਨੇ ਕਰਨਾ ਇਹਨੂੰ ਚਿਮਟੇ ਨਾਲ ਚੱਕ ਲੈਣੀ ਆ। ਦੇਖੋ Tandoor ਦੀ ਬਾਅਦ ਦੇ ਵਿੱਚ ਇਹਨੂੰ ਜੇ ਹੇਠਲਾ ਪਾਸਾ ਤੁਹਾਨੂੰ ਕੱਚਾ ਲੱਗਦਾ ਤਾਂ ਇਹਨੂੰ ਥੋੜਾ ਬਹੁਤਾ ਜਿਹੜਾ ਉਤਾਰ ਲਓ। ਇਸ ਤਰ੍ਹਾਂ ਕਰਕੇ ਤੁਸੀਂ ਜੇ ਤੁਹਾਡਾ ਤਵਾ ਵੱਡਾ ਹੈ ਤਾਂ ਤੁਸੀਂ ਦੋ ਰੋਟੀਆਂ ਵੀ ਲਗਾ ਸਕਦੇ ਹੋ ਤੇ ਨਹੀਂ ਤੁਸੀਂ ਇੱਕ ਵੀ। ਆ ਦੇਖੋ ਪ੍ਰੋਪਰ ਆਪਣੀ Tandoor ਦੀ ਰੋਟੀ ਹੈ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਜਿਹੜੇ ਭੈਣ ਭਰਾ ਸ਼ੌਕੀਨ ਨੇ ਜੀ Tandoor ਦੀਆਂ ਰੋਟੀਆਂ ਖਾਣ ਦੇ ਨਾ, ਉਹ ਇਸ ਤਰ੍ਹਾਂ ਵੀ ਜਿਨ੍ਹਾਂ ਕੋਲ Tandoor ਹੈ ਨਹੀਂ ਬਣਾ ਕੇ ਖਾ ਸਕਦੇ ਆ। ਇਸੇ ਤਰ੍ਹਾਂ ਹੀ ਆਪਾਂ ਹੁਣ ਆਪਣੀਆਂ ਅਗਲੀਆਂ ਰੋਟੀਆਂ ਜਿਹੜੀਆਂ ਬਣਾ ਕੇ ਤੁਹਾਨੂੰ ਦਿਖਾਉਣੇ ਆ। ਆਪਾਂ ਤਿੰਨ ਫੁਲਕੇ ਆ ਜਿਹੜੇ Tandoor ਤੇ ਬਣਾ ਰਹੇ ਆ ਜੀ। ਦੇਖੋ, ਇਹ ਆਪਾਂ ਦੋਨੋਂ ਰੋਟੀਆਂ ਇਕੱਠੀਆਂ ਹੀ ਬਣਾ ਲਾਂਗੇ ਕਿਉਂਕਿ ਇਹਨਾਂ ਦੇ ਸਾਈਜ਼ ਆ ਜਿਹੜੇ ਛੋਟੇ ਆ। ਇੱਕ ਸਾਈਡ ਤੇ ਆਪਾਂ ਆਹ ਪਾਤੀ ਤੇ ਹੁਣ ਦੂਸਰੀ ਸਾਈਡ ਦੀ ਰੋਟੀ ਆਪਾਂ ਦੂਜੀ ਸਾਈਡ ਤੇ ਪਾ ਦਾਂਗੇ। ਤੁਸੀਂ ਸਾਈਜ਼ ਮੁਤਾਬਕ ਦੇਖ ਲੈਂਦੇ, ਕਈ ਘਰਾਂ ਦੇ ਤਵੀਆਂ ਤੇ ਵੀ ਰੋਟੀ ਬਣਾਉਂਦੇ ਨੇ ਹਨਾ ਜੀ, ਤੇ ਬਹੁਤ ਆਸਾਨ ਹੁੰਦੀ ਹੈ। ਬਸ ਪੇੜੇ ਨੂੰ ਭੰਨ ਲੈਣਾ ਤੁਸੀਂ ਤੇ ਹਲਕੇ ਹਲਕੇ ਹੱਥਾਂ ਨਾਲ ਇਸ ਤਰ੍ਹਾਂ ਇਹਨੂੰ ਪ੍ਰੈਸ ਕਰੀ ਜਾਣਾ। ਤੇ ਆ ਦੇਖੋ ਰੋਟੀ ਹੈ ਜਿਹੜੀ ਬਣ ਕੇ ਤਿਆਰ ਹੋ ਜੂਗੀ ਤੇ ਆਪਾਂ ਇਹਨੂੰ ਇਹਦੇ ਦੂਜੀ ਸਾਈਡ ਤੇ ਪਾਤਾ। ਹੁਣ ਆਪਾਂ ਦੋ ਰੋਟੀਆਂ ਜਿਹੜੀਆਂ ਆਪਣੀਆਂ ਤਿਆਰ ਹੋ ਜਾਣਗੀਆਂ। ਉਸੇ ਤਰ੍ਹਾਂ ਇਹਨੂੰ ਆਪਾਂ ਪਹਿਲਾਂ ਪੱਕਣ ਦੇਵਾਂਗੇ ਜੀ।
ਫਿਰ ਆਪਾਂ ਤਵੇ ਨੂੰ ਉਲਟਾ ਕਰਕੇ ਇਹਨੂੰ ਪਕਾ ਦਾਂਗੇ। ਬਹੁਤ ਹੀ ਆਸਾਨੀ ਨਾਲ ਬਣ ਜਾਂਦੀ ਹੈ ਜੀ। ਤੁਸੀਂ ਤਿੰਨ ਰੋਟੀਆਂ ਵੀ ਲਗਾ ਸਕਦੇ ਹੋ ਤਵੇ ਤੇ। ਹੁਣ ਇਹ ਪੱਕਣੀਆਂ ਸ਼ੁਰੂ ਹੋ ਗਈਆਂ, ਇਹ ਚੰਗੀ ਤਰ੍ਹਾਂ ਪੱਕ ਗਈਆਂ। ਫਿਰ ਆਪਾਂ ਤਵਾ ਉਲਟਾ ਕਰਕੇ ਇਹਨਾਂ ਨੂੰ ਰੋਟੀਆਂ ਆਪਣੀਆਂ ਪੱਕ ਚੁੱਕੀਆਂ ਨੇ ਦੇਖੋ ਜੀ। ਤੇ ਹੁਣ ਆਪਾਂ ਤਵੇ ਨੂੰ ਪਲਟ ਦਾਂਗੇ। ਇਸ ਤਰ੍ਹਾਂ ਕਰਕੇ ਤੁਸੀਂ ਅੱਛੀ ਤਰ੍ਹਾਂ ਸੇਕ ਆ ਜਿਹੜਾ ਲਗਾਉਣਾ। ਦੇਖੋ ਰੋਟੀ ਜ਼ਿਆਦਾ ਪੱਕ ਗਈ ਸੀ, ਆਪਣੇ ਆਪ ਉਹ ਹੋ ਗਈ, ਜਿਵੇਂ Tandoor ਤੋਂ ਲੱਥ ਜਾਂਦੀਆਂ ਰੋਟੀਆਂ, ਇਹ ਵੀ ਲੱਥ ਗਈ। ਤੇ ਦੂਸਰੀ ਨੂੰ ਉੱਪਰ ਆਪਾਂ ਤਵਾ ਜਿਹੜਾ ਕਰਕੇ ਰੱਖਿਆ ਹੋਇਆ। ਆ ਦੇਖੋ ਕਿੱਡੀ ਸੋਹਣੀ ਫੁਲਕਾ ਜਿਹੜਾ ਆਪਣਾ ਬਣ ਕੇ ਤਿਆਰ ਹੋ ਚੁੱਕਿਆ। ਹੁਣ ਆਪਾਂ ਤਵੇ ਤੋਂ ਚਿਮਟੇ ਦੀ ਸਹਾਇਤਾ ਨਾਲ ਆਪਣੀ ਆ ਰੋਟੀ ਵੀ ਉਤਾਰ ਲਈ। ਦੇਖੋ ਜੀ, ਹੁਣ ਗਰਮਾ ਗਰਮ ਆਪਣੀਆਂ Tandoor ਦੀਆਂ ਰੋਟੀਆਂ ਜਿਹੜੀਆਂ ਦੇਖੋ ਬਣ ਕੇ ਤਿਆਰ ਹੋ ਗਈਆਂ ਹਨਾ। ਤੇ ਜਿਹੜੀਆਂ ਮੇਰੀਆਂ ਭੈਣਾਂ ਉਹ ਇਸ ਤਰ੍ਹਾਂ Tandoor ਦੇ ਫੁਲਕੇ ਜਿਹੜੇ ਬਣਾ ਕੇ ਖਵਾ ਸਕਦੇ ਨੇ ਆਪਣੇ ਬੱਚਿਆਂ ਨੂੰ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।